Hello, hello, hello.
ਦੰਦਾਂ ਕੱਢ ਕੱਢ ਕੇ।
ਤੈਨੂੰ ਮਾਈਕ ਦਿੱਤਾ ਐਸੇ ਕਰਕੇ।
ਆਇਓ, ਆਇਓ, ਸਾਰੇ ਆਇਓ, ਸਾਰੇ ਇੱਧਰ ਆਇਓ।
ਕਮਾਂਡ।
ਨਹੀਂ, ਰਾਜੀਵਾਦ ਫੱਟਾ ਚੱਕੀ।
ਸਾਥੀਓ, ਮੈਂ ਸਮਾਂ ਦਿੱਤਾ ਸੀਗਾ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਨਰੇਗਾ ਚਲਾਉਣੀ ਆ ਬਈ?
ਚਲਾਉਣੀ ਹੈ, ਚਲਾਉਣੀ ਹੈ।
ਅੱਜ ਜਿਵੇਂ ਬੋਲਦੇ ਜੇ, ਐਂ ਲੱਗਦਾ ਜਿਵੇਂ ਖੂਹ ਚੋਂ ਆਵਾਜ਼ ਆਉਂਦੀ ਪਈ ਆ। ਇਵੇਂ ਚੱਲ ਜੂ?
ਜਿਹੜੇ ਸਾਡੇ ਪੈਸੇ ਰੁਕੇ ਨੇ, ਉਹ ਵੀ ਆਉਣੇ ਚਾਹੀਦੇ।
ਨੇੜੇ ਆ ਜਾ ਮਾੜਾ ਜਿਹਾ।
ਤੁਹਾਡੀ ਫੋਟੋ ਵਿੱਚ ਆ।
ਸਾਡੇ ਪੈਸੇ ਬੜੇ ਰੁਕੇ ਨੇ।
ਰਾਜੇ, ਮੇਰੀ ਬੇਨਤੀ ਆ, ਆ ਮੇਰੀ ਭੈਣ ਇੱਕ ਕਹਿ ਰਹੀ ਆ ਕਿ ਪੈਸੇ ਰੁਕੇ ਆ। ਹੁਣ ਐਂ ਧਿਆਨ ਕਰਿਓ ਜੀ, ਮੈਂ ਮੀਟਿੰਗ 'ਚੋਂ ਗੱਲ ਕਹਿਣਾ ਨਹੀਂ ਚਾਹੁੰਦਾ, ਪਰ ਕਹਿਣੀ ਉਹ ਵੀ ਬਣਦੀ ਆ ਕਿ ਤੁਹਾਨੂੰ ਪਤਾ ਲੱਗ ਜੇ। ਪਤਾ ਨਾ, ਕਦੇ ਵੀ ਥੋੜਾ ਦੂਰ ਰੱਖ, ਦੂਰ ਰੱਖ ਥੋੜਾ ਜਿਹਾ। ਮੇਰੀ ਭੈਣ ਕਹਿੰਦੀ ਪੈਸੇ ਰੁਕੇ ਆ। ਪੈਸਿਆਂ ਦੀ ਤੁਸੀਂ ਲਿਸਟ ਬਣਾ ਦਿਓ ਮੈਨੂੰ, ਪੈਸੇ ਤੁਹਾਡੇ ਆ ਜਾਣਗੇ, ਕਿੱਥੇ ਕਿੱਥੇ ਹੈਗੇ ਆ। ਪਰ ਮੈਨੂੰ ਤਾਂ ਹੁਣ ਦੱਸਦੇ ਕੋਈ ਨਹੀਂ ਆ ਤੁਸੀਂ। ਜਿਹੜੇ ਅੱਗੇ ਲੱਗੇ ਨੇ, ਉਹ ਵੀ ਡਰਦੇ ਨੇ ਕਿ ਪ੍ਰਧਾਨ ਨਾਲ ਕਿਤੇ ਗੱਲਬਾਤ ਨਾ ਹੋ ਜਾਏ ਇਹਨਾਂ ਦੀ, ਪਤਾ ਨਹੀਂ ਕਿਉਂ।
ਇਹ ਤਾਂ ਹੁਣ ਇਹਨਾਂ ਦੱਸਣਾ।
ਹੈ ਨਾ? ਪੈਸੇ ਤੇਰੇ ਰੁਕੇ ਆ, ਤੂੰ ਦੱਸਣਾ ਕਿ ਇਹਨਾਂ ਦੱਸਣਾ?
ਹਾਂਜੀ, ਹਾਂਜੀ, ਹਾਂਜੀ।
ਕਹਿਣਾ ਤੇ ਹੈਗਾ, ਇਹਨਾਂ ਦੱਸਣਾ।
ਹਾਂ, ਦਵਾ ਦਿਆਂਗੇ ਪੈਸੇ।
ਸਾਡੇ ਤਾਂ ਆਪ ਰੁਕੇ ਪਏ ਨੇ।
ਮੈਂ ਮੀਟਿੰਗ 'ਚ ਆ, ਮੀਟਿੰਗ ਚੱਲਦੀ ਪਈ ਆ ਆਪਣੀ। ਹੈਲੋ, ਹਾਂ ਦੱਸ।
ਪੈਸੇ ਨਹੀਂ ਰੁਕੇ ਹੁਣ, ਉਹ ਰੁਕੇ ਨਹੀਂ ਜਦੋਂ ਹੁਣ ਜ਼ੀਰੋ ਚ ਪਾਤਾ ਤਾਂ ਪੈਸੇ ਕਿੱਥੋਂ ਆਉਣੇ ਤੁਹਾਡੇ?
ਕੋਈ ਗੱਲ ਨਹੀਂ, ਆ ਜਾ, ਆ ਜਾ ਮੋਟਰਸਾਈਕਲ।
ਦੇਖੋ ਜੀ ਰਾਜੇ, ਜੇ ਜ਼ੀਰੋ 'ਚ ਵੀ ਪਾਏ ਤਾਂ ਮੇਰੇ ਕੋਲੇ ਹੱਲ ਹੈਗਾ, ਮੇਰੇ ਕੋਲੇ ਹੱਲ ਹੈਗਾ। ਵੇਖੋ, ਫਿਰ ਮੈਂ ਇੱਕ ਗੱਲ ਕਰਾਂਗਾ ਕਿ ਤੁਸੀਂ ਇੱਕ ਡੰਗਰ ਸਾਰਿਆਂ ਨੇ ਕਿਸੇ ਨੇ ਰੱਖੇ ਆ ਨਾ? ਰੱਖੇ ਆ ਡੰਗਰ? ਜੇ ਕਿਸੇ ਨੇ ਡੰਗਰ ਰੱਖੇ ਆ ਨਾ, ਜਦੋਂ ਡੰਗਰ ਛੱਡਦੇ ਆ ਨਾ, ਤੇ ਇੱਕ ਡਾਂਗ ਵਾਲਾ ਬੰਦਾ ਹੁੰਦਾ ਹੈ, ਹੁੰਦਾ? ਜਿਹੜਾ ਡਾਂਗ ਵਾਲਾ ਬੰਦਾ ਹੁੰਦਾ, ਡੰਗਰਾਂ ਨੂੰ ਵਾਪਸ ਲਿਆਉਂਦਾ ਹੈ। ਤੁਹਾਡੇ ਹੱਕਾਂ ਦੀ ਰਾਖੀ ਰੱਖਦਾ ਰੱਖਦਾ ਮੈਨੂੰ ਲੱਗਦਾ ਕਿ ਹੁਣ ਮੇਰੇ ਦੱਸਣ ਦੀ ਲੋੜ ਨਹੀਂ ਹੈ, ਵਾਲ ਚਿੱਟੇ ਹੋ ਗਏ ਨੇ। ਹੋ ਗਏ? ਮੈਂ ਨਹੀਂ ਬਦਲਿਆ, ਮੈਂ ਤੁਹਾਡੇ ਕੰਮ ਲਈ ਖੜਾ ਅੱਜ ਵੀ, ਪਰ ਤੁਸੀਂ ਬਦਲ ਗਏ ਹੋ, ਹੈਨਾ? ਤੁਸੀਂ ਮੇਰੇ ਅੱਗੇ ਗੱਲ ਕਰਿਆ ਕਰੋ, ਕੋਈ ਗੱਲ ਨਹੀਂ, ਹੋ ਜਾਏਗੀ। ਤੁਹਾਡੇ ਕੋਲੇ ਫੋਨ ਨਹੀਂ ਹੈਗਾ, ਮੇਰਾ ਘਰ ਹੈਗਾ, ਫੋਨ ਲੈ ਸਕਦੇ ਹੋ। ਇਹ ਤੁਹਾਨੂੰ ਕੱਢਦੇ ਨਹੀਂ ਹੈ, ਨਰੇਗਾ ਚੋਂ ਨਹੀਂ ਕੱਢਦੇ। ਜੇ ਬਾਹਰ ਕੱਢਣਗੇ ਨਾ ਨਰੇਗਾ ਚੋਂ, ਤੇ ਤੁਹਾਨੂੰ ਨਰੇਗਾ ਇਕੱਲੇ ਇਕੱਲੇ ਨੂੰ ਚਲਾ ਕੇ ਦੇ ਸਕਦਾ ਮੈਂ, ਇੰਨੀ ਕੁ ਹਿੰਮਤ ਰੱਖਦਾ।
ਅਸੀਂ ਤਾਂ ਇਹਦੇ ਨਾਲ ਹੀ ਆ। ਇਹ ਵੀ ਨਾਲ ਸਾਡੇ ਰਵੇ ਤੇ ਅਸੀਂ ਵੀ ਇਹਦੇ ਨਾਲ।
ਚਲੋ, ਅੱਜ ਦੀ ਮੀਟਿੰਗ ਦਾ
ਜਿਹੜੇ ਆਪਣੇ ਪੈਸੇ ਰੁਕੇ, ਆਪਾਂ ਤਾਂ ਕੇਸ ਲਾਈ ਬੈਠੇ ਆ।
ਸਾਡੇ ਤੇ ਰੁਕੇ ਜਿਹੜੀ ਲੇਬਰ ਤੇ ਲਾਇਆ ਹੈ, ਸਾਰਾ ਬੰਦਾ ਦੇ ਕੇ ਕੇਸ ਲੱਗਾ ਹੋਇਆ। ਇੱਕ ਵੀਰੇ ਗੱਲ ਸੁਣ ਮੇਰੀ, ਜਿਹੜਾ ਪਹਿਲੋਂ ਕੇਸ ਚੱਲਦਾ ਪਿਆ ਸੀ ਨਾ, ਪਹਿਲੀਆਂ ਦੇ ਵਿੱਚ ਸਾਰਿਆਂ ਦੇ ਪੈਸੇ ਆ ਗਏ, ਸਾਡੇ ਦੋ ਜੀਆਂ ਦੇ ਪੈਸੇ ਨਹੀਂ ਆਏ। ਤਿੰਨ ਤਿੰਨ ਸਟਾਲ ਚਾਰ ਚਾਰ ਲਾਏ ਸੀ ਇੱਥੇ ਹੀ।
ਭੈਣ ਜੀ, ਹੁਣ ਤੂੰ ਮੀਟਿੰਗ ਤੁਰਨ ਦੇਂਗੀ ਤਾਂ ਹੀ ਆ, ਹੁਣ ਤੂੰ ਇੱਥੇ ਦਾ ਜ਼ੋਰ ਲਾਉਣ ਡਈ ਆ, ਮੇਰਾ ਘਰ ਦੂਰ ਆ।
ਇਹ ਤੇ ਫਿਰ ਇੱਥੇ ਹੀ ਹੁੰਦਾ।
ਨਹੀਂ, ਨਹੀਂ, ਮੇਰਾ ਘਰ ਦੂਰ ਆ, ਕਦੀ ਮੈਨੂੰ ਦੱਸਿਆ ਤੁਸੀਂ? ਮੈਨੂੰ ਦੱਸਿਆ ਤੁਸੀਂ ਕਦੀ?
ਤੁਸੀਂ ਮੱਥੇ ਲੱਗਣਾ ਸੀ, ਉਦੋਂ ਹੀ ਦੱਸਣਾ ਹੈ।
ਨਾ, ਪੈਸੇ ਜਿਹਦੇ ਰੁਕੇ ਹੋਣ ਨਾ, ਉਹਨੂੰ ਰੋਟੀ ਨਹੀਂ ਲੰਘਦੀ।
ਸਾਨੂੰ ਰੋਟੀ ਕਿੱਥੋਂ ਲੰਘ?
ਠੀਕ ਆ, ਫਿਰ ਤੂੰ ਮੇਰੇ ਘਰੇ ਆਇਆ ਤੂੰ। ਹੁਣ ਵੇਖੋ, ਐਵੇਂ ਨਹੀਂ, ਮੈਂ ਤੁਹਾਡੇ ਲਈ ਇੱਕ ਬਹੁਤ ਵੱਡਾ ਫੈਸਲੇ ਦੀ ਗੱਲ ਕਰਨ ਲੱਗਾ, ਆਨਲਾਈਨ ਗੱਲ ਹੋ ਰਹੀ ਆ। ਹੁਣ ਤੈਨੂੰ ਵੀ ਕਹਿਣਗੇ ਕਿ ਆ ਬੀਬੀ ਨੇ ਨਾ ਪ੍ਰਧਾਨ ਦੀਆਂ ਲੱਤਾਂ ਨੂੰ ਜ਼ੋਰ ਪਾ ਲਿਆ, ਅੱਗੇ ਚੱਲਣ ਨਹੀਂ ਦਿੱਤਾ। ਪਰ ਬੀਬੀ, ਮੈਨੂੰ ਤਕਲੀਫ ਹੈ ਨਾ, ਮੈਨੂੰ ਹੁਣ ਪਤਾ ਨਾ ਵੀ ਮੈਂ ਤੁਹਾਡਾ ਕੰਮ ਚਲਾਉਣ ਲਈ ਮੈਨੂੰ ਪਬਲਿਕ ਦੀ ਲੋੜ ਆ, ਮੈਂ ਤੁਹਾਡੇ ਚ ਆਇਆ ਨਾ। ਤੇ ਜੇ ਪੈਸੇ ਤੇਰੇ ਰੁਕੇ ਆ, ਤੂੰ ਆ, ਤੂੰ ਇਹਨਾਂ ਨੂੰ ਕਹਿ, ਤੂੰ ਮੈਨੂੰ ਲਿਸਟ ਦੇ ਤੂੰ, ਕਿਉਂ ਵੀ ਮੈਂ ਕਰਵਾ ਦਿੰਦਾ, ਮੈਂ ਤਾਂ ਕਰਵਾਉਣਾ। ਮੈਂ ਤਾਂ ਕੇਸ ਲਾਇਆ ਸੀ ਹਰਦੀਪ ਸਿੰਘ ਦਾ ਤੇ ਤੁਹਾਡਾ ਇੱਕ ਜ਼ਿਕਰ ਦਿੱਤਾ ਸੀਗਾ, ਤੁਹਾਡੇ ਬੰਦੇ ਉੱਥੇ ਜਵਾਬ ਦੇ ਆਏ, ਹੈਨਾ? ਮੈਨੂੰ ਲੱਗਦਾ ਉਹਨਾਂ ਦੀ ਪੈਂਟ ਵੀ ਗਿੱਲੀ ਹੋ ਗਈ ਮੂਤ ਨਾਲ ਡਰਦਿਆਂ ਦੀ, ਹੈਂ? ਜਵਾਬ ਦੇ ਆਏ ਤੇ ਕੇਸ ਹਰਦੀਪ ਵੱਲੋਂ ਲੱਗੇ ਤੇ ਪੰਜ ਪੰਜ ਮਸਟੋਲਾਂ ਦੇ ਪੈਸੇ ਤੁਸੀਂ ਘਰੇ ਬੈਠਿਆਂ ਨੇ ਲਏ ਸੀਗੇ। ਲਏ ਸੀ ਨਾ ਪੰਜ ਪੰਜ ਮਸਟੋਲਾਂ ਦੇ। ਜੇ ਤੁਹਾਡਾ ਜ਼ੀਰੋ ਚ ਹੈਗਾ, ਮੇਰੇ ਕੋਲੇ ਹੱਲ ਹੈਗਾ, ਮੈਂ ਕਰ ਸਕਦਾ, ਮੈਂ ਕਰ ਸਕਦਾ, ਪਰ ਮੈਨੂੰ ਕੋਈ ਦੱਸੇ ਤਾਂ ਸਹੀ। ਮੈਂ ਤਾਂ ਹੁਣ ਅੱਗੇ ਕਲਪਿਆ ਪਿਆ। ਮੈਂ ਤੁਹਾਨੂੰ ਦੱਸਣਾ ਕਿ ਅਸੀਂ 24/6 ਨੂੰ ਮੰਗ ਪੱਤਰ ਦਿੱਤਾ, 24/7 ਨੂੰ ਯਾਦ ਪੱਤਰ ਦਿੱਤਾ, ਯਾਦ ਪੱਤਰ 24 ਤਰੀਕ ਨੂੰ ਦਿੱਤਾ, 29 ਤੇ 30 ਨੂੰ ਤੁਹਾਡੇ ਪੈਸੇ ਪੈਣ ਲੱਗ ਪਏ। ਉਸ ਤੋਂ ਬਾਅਦ 6 ਤਰੀਕ ਨੂੰ ਫੇਰ ਅਸੀਂ ਗਏ ਆ। 6 ਤਰੀਕ ਨੂੰ JDC ਨੇ ਕਿਹਾ ਕਿ ਬੱਗਾ ਸਿੰਘ, ਅਸੀਂ ਸਰਕਾਰੀ ਲੈਟਰ ਕੱਢਦੇ ਹਾਂ, ਸਰਕਾਰੀ ਸਾਰੇ ਮੁਲਾਜ਼ਮ ਇੱਥੇ ਆਉਣਗੇ, ਤੁਸੀਂ ਵੀ ਆਪਦੇ ਬੰਦਿਆਂ ਦੀਆਂ ਜਿਨ੍ਹਾਂ ਜਿਨ੍ਹਾਂ ਦੀਆਂ ਮੁਸ਼ਕਲਾਂ ਹੈਗੀਆਂ ਲਿਆ ਕੇ ਤੁਸੀਂ ਮੀਟਿੰਗ ਦਾ ਰੂਪ ਲੈ ਸਕਦੇ ਹੋ। ਆਪਾਂ ਪਹਿਲਾਂ ਪੁਰਾਣੀ ਮੀਟਿੰਗ ADC ਦੇ ਨਾਲ ਬੈਠ ਕੇ ਘੁੰਮਣ ਵਾਲੀਆਂ ਕੁਰਸੀਆਂ ਤੇ ਕਰਦੇ ਰਹੇ ਹਾਂ।
ਹਾਂ, ਕਰਦੇ ਰਹੇ।
ਸੁਨੀਤਾ ਕਿੱਥੇ ਆ? ਕਰਦੇ ਰਹੇ ਆ, ਕਰਦੇ ਰਹੇ ਨਾ। ਉਸੇ ਤਰ੍ਹਾਂ ਦੀ ਮੀਟਿੰਗ ਉੱਥੇ ਮਿਲ ਗਈ ਆ। ਅੱਗੇ ਅਸੀਂ ਜ਼ਿਲ੍ਹਾ ਵਾਈਜ਼ ਕਰਦੇ ਹੁੰਦੇ ਸੀਗੇ, ਹੁਣ ਸਾਨੂੰ ਪੰਜਾਬ ਵਾਈਜ਼ ਮਿਲ ਗਈ। ਹੁਣ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਸੀਗੇ ਕਿ ਭਾਈ ਤੁਸੀਂ ਜਾਣਾ ਹੈ, ਤੁਹਾਡੀ ਨਰੇਗਾ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਹੈਨਾ? ਹੁਣ ਤੁਸੀਂ ਗੱਲ ਨੂੰ ਹੋਰ ਹੀ ਲੈ ਤੁਰੇ। ਉਹ ਭੈਣ ਜੀ ਉੱਠ ਖੜੋ, ਕੁਛ ਨਹੀਂ ਹੋਇਆ, ਮੈਂ ਵੀ ਖੜਾ ਹੀ ਹਾਂ, ਉੱਠ ਖੜੋ, ਉੱਠ ਖੜੋ, ਐਵੇਂ ਨਾ ਕਰੋ, ਐਵੇਂ ਨਾ ਕਰੋ, ਉੱਠ ਖੜੋ, ਮਾੜਾ ਜਿਹਾ ਆ ਜਾਓ ਅੱਗੇ ਅੱਗੇ। ਹੁਣ ਰਾਜੇ ਗੱਲ ਇਹ ਆ, ਕਿ ਸਰਕਾਰਾਂ ਦਾ ਕੰਮ ਹੁੰਦਾ ਹੈ, ਸਰਕਾਰਾਂ ਦਾ ਕੰਮ ਹੁੰਦਾ ਹਰ ਇੱਕ ਚੀਜ਼ ਆਪਦੀ ਮੁੱਠੀ 'ਚ ਰੱਖਣਾ। ਤੁਹਾਡਾ ਰਾਸ਼ਨ ਹੋਵੇ, ਉਹਨਾਂ ਦੀ ਸਰਕਾਰ ਦੀ ਮਰਜ਼ੀ ਨਾਲ ਮਿਲੇ, ਤੁਹਾਡੀ ਪੈਨਸ਼ਨ ਹੋਵੇ, ਸਰਕਾਰ ਦੀ ਮਰਜ਼ੀ ਨਾਲ ਮਿਲੇ, ਤੁਹਾਡੀ ਸ਼ਗਨ ਸਕੀਮ ਹੋਵੇ, ਸਰਕਾਰ ਦੀ ਮਰਜ਼ੀ ਨਾਲ ਮਿਲੇ, ਗ੍ਰਾਂਟਾਂ, ਮੈਡੀਕਲ ਸਹੂਲਤਾਂ, ਬੱਚਿਆਂ ਦੇ ਸਕਾਲਰਸ਼ਿਪ, ਵਜ਼ੀਫੇ ਸਰਕਾਰ ਦੀ ਮਰਜ਼ੀ ਨਾਲ ਮਿਲੇ। MLA ਕਹਿੰਦਾ ਕਿ ਮੇਰੇ ਕੋਲੇ ਮੇਲਾ ਲੱਗਾ ਰਵੇ, ਕੋਈ ਮੇਰੇ ਬੋਰਡ ਸਾਫ਼ ਦਾ ਕਰਦਾ ਰਵੇ, ਕੋਈ ਕੁਰਸੀਆਂ ਸਾਫ਼ ਕਰਦਾ ਰਵੇ, ਕੋਈ ਹਵੇਲੀ ਸਾਫ਼ ਕਰਦਾ ਰਵੇ, ਹੈ ਨਾ, ਫੇਰ ਕੁਛ ਇਹਨਾਂ ਨੂੰ ਦਈਏ। ਪਰ ਤੁਸੀਂ ਆਜ਼ਾਦ ਮੁਲਕ 'ਚ ਰਹਿੰਦੇ ਹੋ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਸੰਵਿਧਾਨ ਲਿਖਿਆ, ਸੰਵਿਧਾਨ ਲਿਖਿਆ। ਕੀ ਲਿਖਿਆ? ਮੰਗਦਾ ਨਹੀਂ ਉਹਨਾਂ ਨੂੰ ਸਵਾਲ ਹੋ।
ਨਹੀਂ, ਉਹ ਤਾਂ ਵਿਚਾਰੇ ਬਿਮਾਰ।
ਸੰਵਿਧਾਨ ਲਿਖਿਆ 1952 ਚ। ਉਹਨੇ ਲਿਖਿਆ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ ਹੈ। 1952 ਦਾ ਰੁਜ਼ਗਾਰ ਲਿਖਿਆ, ਉਹਦਾ 2005 ਚ ਸੋਧ ਕੀਤੀ ਆ। ਕੀ ਲਿਖਿਆ? ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਤੁਹਾਡਾ ਕਾਨੂੰਨ ਬਣ ਗਿਆ ਸੀਗਾ। ਤੁਹਾਡਾ ਗਰੰਟੀ ਕਾਨੂੰਨ ਬਣਿਆ। ਬਹੁਤ ਮਾਣ ਹੁੰਦਾ ਨਾ, ਅਸੀਂ LCD ਲਈ, ਉਹਦੀ ਗਰੰਟੀ ਆ, ਅਸੀਂ ਫਰਿੱਜ ਲਈ ਆ, ਉਹਦੀ ਗਰੰਟੀ ਆ, ਤੁਹਾਨੂੰ ਮੋਬਾਈਲ ਲਿਆ, ਉਹਦੀ ਗਰੰਟੀ ਆ। ਗਰੰਟੀ ਦਾ ਮਾਣ ਹੁੰਦਾ ਨਾ। ਉਹ ਤੁਹਾਡਾ ਰੋਜ਼ਗਾਰ ਗਰੰਟੀ ਕਾਨੂੰਨ ਬਣਿਆ, ਜਿਹਨੂੰ ਤੁਸੀਂ ਨਰੇਗਾ ਕਹਿੰਦੇ ਹੋ। ਪਰ ਸਰਕਾਰ ਜਦੋਂ ਮਰਜ਼ੀ ਆ ਪੈਸੇ ਰੋਕ ਦੇਵੇ ਤੇ ਜਦੋਂ ਮਰਜ਼ੀ ਆ ਕੰਮ ਚਲਾ ਦੇਵੇ, ਜਦੋਂ ਮਰਜ਼ੀ ਆ ਬੰਦ ਕਰ ਦੇ, ਜਦੋਂ ਇਲੈਕਸ਼ਨ ਆ ਗਏ ਉਦੋਂ ਚਲਾ ਦੇਗੀ। ਤੁਹਾਡੀ ਜ਼ਿੰਮੇਵਾਰੀ ਬਣਦੀ ਆ ਕਿ ਜਿਵੇਂ ਇੱਕ ਮੀਆਂ ਬੀਬੀ ਦੀ ਜ਼ਿੰਮੇਵਾਰੀ ਹੁੰਦੀ ਆ, ਜਦੋਂ ਸ਼ਾਦੀਸ਼ੁਦਾ ਹੋ ਕੇ ਆ ਜਾਂਦੀ ਨਾ ਸਾਡੀ ਧੀ, ਸਾਡੀ ਭੈਣ, ਸਾਡੀ ਕੁੜੀ, ਉਹ ਕਹਿੰਦੀ ਕਿ ਮੈਂ ਵਿਆਹ ਕੇ ਆਈ ਆ, ਘਰ ਦੀ ਵੀ ਹਿੱਸੇਦਾਰ ਆ ਬਰਾਬਰ ਦੀ, ਬੱਚਿਆਂ ਦੀ ਵੀ ਹਿੱਸੇਦਾਰ ਆ, ਪ੍ਰਾਪਰਟੀ ਦੀ ਵੀ ਹਿੱਸੇਦਾਰ ਆ। ਇਸੇ ਤਰ੍ਹਾਂ ਤੁਹਾਡੀ ਜ਼ਿੰਮੇਵਾਰੀ ਹੈ, ਤੁਹਾਡੇ ਹੱਕ ਨੇ, ਤੁਹਾਡੀ ਨਰੇਗਾ, ਤੁਸੀਂ ਲਾਗੂ ਕਰਾਓ। ਹੁਣ ਉਹਦੇ ਲਈ ਕੀ ਕਰਨਾ? ਉਹਦੇ ਲਈ ਕੀ ਕਰਨਾ ਕਿ ਸਾਡੇ ਬਹੁਤ ਵੱਡਾ ਸਾਡੇ ਪੇਟ ਤੇ ਨੁਕਸਾਨ ਕੀਤਾ, ਸਾਡੇ ਪੇਟ ਤੇ ਲੱਤ ਮਾਰੀ ਹੈ ਸਰਕਾਰ ਨੇ। ਸਾਨੂੰ ਇਕੱਠੇ ਹੋਣ ਦੀ ਲੋੜ ਆ, ਅਸੀਂ ਇਕੱਠੇ ਹੋਈਏ। ਆ ਮੈਂ ਮਾਈਕ ਬੰਨ੍ਹਿਆ ਹੋਇਆ ਮੋਟਰਸਾਈਕਲ ਮਗਰ, ਬਹੁਤ ਲੋਕ ਕਹਿੰਦੇ ਆ ਪ੍ਰਧਾਨ ਡਰਾਮੇ ਕਰਨ ਲੱਗ ਪਿਆ, ਪਖੰਡ ਕਰਦਾ ਹੈ। ਪਰ ਮੇਰੀ ਇੱਛਾ ਹੈ ਕਿ ਤੁਸੀਂ ਗੱਲ ਸੁਣਨ ਲਈ ਨਾ ਤਿਆਰ ਹੋਵੋ ਤੇ ਚੌਕ ਦੇ ਵਿੱਚ ਮੈਂ ਖੜ੍ਹ ਜਾਵਾਂ ਮੋਟਰਸਾਈਕਲ ਲਾ ਕੇ, ਉਧਰੋਂ ਵੀ ਟ੍ਰੈਫਿਕ ਬੰਦ ਹੋ ਜਾਂਦੀ, ਉਧਰੋਂ ਵੀ ਬੰਦ ਹੋ ਜਾਂਦੀ। ਮੈਂ ਆਪਦੀ ਗੱਲ ਕਰਕੇ 5-7 ਮਿੰਟ ਤੁਹਾਡੀ ਗੱਲ ਕਰ ਕੇ ਅੱਗੇ ਰਾਹ ਤੇ ਹੋਰ ਮੀਟਿੰਗਾਂ ਕਰਾਂ। ਇਹ ਕੰਮ ਕਰਨ ਦੀ ਇੱਛਾ ਹੈ।
ਮੈਂ ਡਰਾਮੇ ਨਹੀਂ ਕਰਦਾ ਤੁਹਾਡੇ ਵਾਂਗੂ, ਮੈਂ ਕੰਮ ਕਰਦਾ ਵਾਂ। ਜੇ ਮੈਂ ਕੰਮ ਕਰਦਾ ਤੇ ਅੱਜ ਥਾਣਿਆਂ ਦੇ ਵਿੱਚ ਤੁਹਾਡੀ ਸੁਣਾਈ ਹੁੰਦੀ ਆ, ਅੱਜ ਬੀਬੀ ਗੂਠਾ ਛਾਪ ਹੁੰਦੀ ਆ, ਬੀਡੀਓ ਦਫ਼ਤਰ 'ਚ ਜਾ ਕੇ ਕੰਮ ਲੈ ਕੇ ਆਉਂਦੀ ਆ। ਅੱਜ ਸਰਕਾਰ ਨੇ ਪਿੱਛੇ ਬਹੁਤ ਵਧੀਆ ਨਰੇਗਾ ਨੂੰ ਰਿਜ਼ਲਟ ਦਿੱਤਾ। ਅਸੀਂ ਸਰਕਾਰ ਨੇ ਪਿੱਛੇ ਸਾਨੂੰ ਖਰਾਬ ਕੀਤਾ ਸੀ, ਉਹਨਾਂ ਨੂੰ ਵੋਟਾਂ ਨਹੀਂ ਪੈਣ ਦਿੱਤੀਆਂ ਤੇ ਹਰ ਇੱਕ ਦਫ਼ਤਰ ਦੇ ਵਿੱਚ ਗੱਲ ਚੱਲੇ। ਸਰਕਾਰ ਨੇ ਆਖਿਆ ਨਰੇਗਾ ਨੇ ਵੋਟਾਂ ਨਹੀਂ ਪਾਈਆਂ, ਨਰੇਗਾ ਦਾ ਕੰਮ ਬੰਦ ਕਰ ਦਿਓ, ਨਰੇਗਾ ਦਾ ਕੰਮ ਬੰਦ ਕਰ ਦਿਓ। ਫਿਰ ਵੀ ਨਹੀਂ ਬੰਦ ਹੋਣ ਦਿੱਤਾ, ਆਪਾਂ ਚਲਾਇਆ। ਨਰੇਗਾ ਤੁਹਾਡੀ ਆ, ਬੰਦ ਨਹੀਂ ਹੋਣ ਦਿੱਤੀ। ਲੇਕਿਨ ਹੁਣ ਵੀ ਸਰਕਾਰ ਨੇ ਤਿਆਰੀ ਕਰਦੀ ਪਈ ਆ ਵੋਟਾਂ ਦੀ, ਅਗਾਂਹ ਵੋਟਾਂ ਲੈਣੀਆਂ। ਉਹ ਕਹਿੰਦੇ ਆ ਬੰਦੇ ਜਿਹੜੇ ਆ ਤੁਰੇ ਫਿਰਦੇ ਝੋਲਾ ਚੱਕ ਕੇ ਅਨਪੜ੍ਹ ਜਿਹੇ, ਇਹ ਜਾਂਦੇ ਦਫ਼ਤਰ ਦੇ ਵਿੱਚ। ਪਹਿਲੋਂ ਤਾਂ ਕੰਮ ਬੰਦ ਕਰਨ ਦੀ ਕੋਸ਼ਿਸ਼ ਕੀਤੀ ਤੇ ਕੰਮ ਬੰਦ ਹੋਇਆ ਨਹੀਂ ਹੈ, ਕਿਉਂਕਿ ਬੀਡੀਓ, ਏਡੀਸੀ, ਸਾਰੇ ਪ੍ਰਸ਼ਾਸਨ ਦੇ ਅਧਿਕਾਰੀ ਕਹਿੰਦੇ ਵੀ ਭਾਈ ਸਾਡੇ ਤੇ ਧਰਨਾ ਲੱਗ ਜਾਂਦਾ, ਪਿੱਟ ਸਿਆਪਾ ਕਰਦੇ ਆ, ਸਾਡੇ ਤੋਂ ਕੰਮ ਨਹੀਂ ਬੰਦ ਹੋਣਾ। ਫਿਰ ਉਹਨਾਂ ਨੇ ਤੁਹਾਡੇ ਪੈਸੇ ਬੰਦ ਕੀਤੇ। ਫਿਰ ਪੈਸੇ ਚੰਡੀਗੜ੍ਹੋਂ ਜਾ ਕੇ ਅਸੀਂ ਦਵਾਇਆ। ਨੈੱਟ ਤੇ ਬੋਲਦੀ ਪਈ ਵੀਡੀਓ ਮੇਰੀ। ਜਿਨ੍ਹਾਂ ਦੇ ਪੈਸੇ ਆ ਉਹ ਘਰੇ ਸੁੱਤੇ ਪਏ ਆ, ਅਸੀਂ ਉੱਥੇ ਕਲਪ ਰਹੇ ਹਾਂ ਜਾ ਕੇ। ਇਸ ਲਈ ਸਾਥੀਓ, ਤੁਹਾਨੂੰ ਮੀਟਿੰਗ ਮਿਲੀ ਆ 18 ਤਰੀਕ ਦੀ। 18 ਤਰੀਕ ਨੂੰ ਤੁਸੀਂ ਸੁੱਤਿਆਂ ਨੇ ਨਹੀਂ ਉੱਠਣੇ। ਪਿਛਲੀ ਵਾਰੀ ਵੀ ਐਵੇਂ ਹੋਇਆ ਸੀਗਾ। ਔਰ ਤੁਹਾਡੇ ਸੋਨੂ ਸਾਹਿਬ ਜੀ, ਇਹਨਾਂ ਨੂੰ ਅਸੀਂ 50 ਕੁ ਵਾਰੀ ਦੱਸਿਆ ਤੇ ਚੱਲਾਂਗੇ ਜੀ, ਚੱਲਾਂਗੇ ਜੀ, ਚੱਲਾਂਗੇ। ਜਦੋਂ ਟਾਈਮ ਹੋ ਗਿਆ, ਫੋਨ ਹੀ ਬੰਦ, ਫੋਨ ਹੀ ਬੰਦ। ਅੱਗੇ ਵੀ ਉਮੀਦ ਨਹੀਂ ਹੈਗੀ। ਕੱਲ ਹੈਗਾ ਐਤਵਾਰ, ਐਤਵਾਰ ਰਾਤ ਦੀ ਗੱਡੀ ਚੜ੍ਹਨਾ, ਉੱਥੇ ਤੁਹਾਡੀ ਤਿਆਰੀ ਹੋਏਗੀ ਰਹਿਣ ਦੀ, ਖਾਣ ਦੀ, ਪੀਣ ਦੀ, ਜਾਣ ਦੀ। ਜੇ ਤਾਂ ਕਿਰਾਇਆ ਲਾਉਣਾ ਤੇ ਆਪਦਾ ਆਪਦਾ ਆਪ ਲਾ ਲਿਆ ਜੇ, ਜੇ ਕਿਰਾਇਆ ਨਹੀਂ ਲਾਉਣਾ ਤੇ ਫਿਰ ਝੰਡਾ ਤੁਹਾਨੂੰ ਲੈਣਾ ਪਏਗਾ, ਝੰਡੇ ਦਾ ਖਰਚਾ ਪਏਗਾ, ਜਿੰਨੇ ਜਿੰਨੇ ਜਾਣਾ ਜੀ ਖਰਚਾ ਪਏਗਾ। ਇਹ ਮਨ ਚ ਧੋਰ ਕੇ ਜਾਇਆ ਜੇ। ਝੰਡੇ ਦਾ ਖਰਚਾ ਕਰਕੇ ਵੀ ਤੁਸੀਂ 200 ਰੁਪਈਏ ਦੇ ਵਿੱਚੋਂ ਚੰਡੀਗੜ੍ਹ ਵਾਪਸ ਘਰੇ ਆ ਸਕਦੇ ਜੀ। ਕੋਈ ਜ਼ਿਆਦਾ ਤਾਂ ਨਹੀਂ ਹੈ ਨਾ? ਕੋਈ ਜ਼ਿਆਦਾ ਨਹੀਂ। ਤਾਂ ਫਿਰ ਸਾਥ ਦਿਓ। ਔਰ ਮੈਨੂੰ ਇਕੱਲੇ ਦੀ ਜ਼ਿੰਮੇਵਾਰੀ ਨਹੀਂ ਹੈ ਕਿ ਪ੍ਰਧਾਨ ਆਵੇ ਮਾਈਕ 'ਚ ਤੇ ਲੋਕਾਂ ਨੂੰ ਇਕੱਠਾ ਕਰੇ ਤਾਂ ਹੀ ਲੋਕਾਂ ਨੇ ਤੁਰਨਾ। ਆ ਤੁਹਾਡੇ ਆਗੂਆਂ ਦੀ ਇਕੱਲਿਆਂ ਦੀ ਜ਼ਿੰਮੇਵਾਰੀ ਨਹੀਂ ਹੈ, ਸੋਨੂ ਦੀ ਜ਼ਿੰਮੇਵਾਰੀ ਆ, ਬਾਬੇ ਦੀ ਜ਼ਿੰਮੇਵਾਰੀ ਆ, ਇਹ ਵੀਰੇ ਦੀ ਜ਼ਿੰਮੇਵਾਰੀ ਆ, ਚਿਮਨ ਦੀ ਜ਼ਿੰਮੇਵਾਰੀ ਨਹੀਂ।
ਤੁਸੀਂ ਸਾਰਿਆਂ ਨੇ ਆਪਦੇ ਆਪਦੇ ਰਿਸ਼ਤੇਦਾਰਾਂ 'ਚ, ਜਿੱਥੇ ਤੁਹਾਡੀ ਚਾਚੀ, ਮਾਸੀ, ਤਾਈ, ਫੁੱਫੜ, ਭੂਆ ਕੰਮ ਚੱਲਦਾ ਹੈ, ਉੱਥੇ ਸਾਰਿਆਂ ਨੂੰ ਅੱਜ ਤੋਂ ਫੋਨ ਲਾਉਣਾ ਸ਼ੁਰੂ ਕਰ ਦਿਓ ਕਿ ਤੁਹਾਨੂੰ ਪਤਾ ਹੈ ਕਿ ਨਰੇਗਾ ਦਾ ਕੰਮ ਬੰਦ ਹੋ ਗਿਆ, ਤਿੰਨ ਕੰਮ ਬੰਦ ਹੋਏ ਆ, ਨਹਿਰ ਤੇ ਕੰਮ ਬੰਦ ਹੋਏ ਆ ਔਰ ਰੇਲ ਪਟਰੀ ਦੇ ਕੰਮ ਬੰਦ ਹੋਏ ਆ, ਆਹ ਕੱਚੇ ਮਾਲ ਦੇ ਕੰਮ ਬੰਦ ਹੋ ਗਏ ਆ। ਬੀਡੀਓ ਦਫ਼ਤਰ ਚਲੇ ਜਾਓ, ਉਹ ਕਹਿੰਦੇ ਉੱਤੋਂ ਪਾਸ ਹੀ ਨਹੀਂ ਹੁੰਦਾ ਕੰਮ, ਤੇ ਅਸੀਂ ਸ਼ੁਰੂ ਕੀ ਕਰੀਏ, ਸ਼ੁਰੂ ਕੀ ਕਰੀਏ? ਉਵੇਂ ਕੰਮ ਕਰ ਲਓ ਤੁਸੀਂ, ਤੁਹਾਡੀ ਹਾਜ਼ਰੀ ਨਾ ਲੱਗੇ, ਤੁਹਾਡਾ ਨੁਕਸਾਨ ਹੁੰਦਾ ਹੈ। ਇਸ ਵਾਸਤੇ ਭਾਈ ਫੋਨ ਲਾਓ ਤੇ ਵੱਡੀ ਲਹਿਰ ਬਣਾਓ। ਇਹ ਉਵੇਂ ਨਰੇਗਾ ਨਹੀਂ ਚੱਲਣੀ। ਸ਼ੁਰੂਆਤ ਮੈਂ ਕਰਤਾ, ਆਹ ਚੌਥੀ ਮੀਟਿੰਗ ਆ ਔਰ ਚਾਰ ਕੁ ਮੀਟਿੰਗਾਂ ਹੋਰ ਕਰਾਂਗੇ। ਜੇ ਤੁਸੀਂ ਤਿਆਰੀ ਕਰ ਲੋਗੇ ਤੇ ਤੁਹਾਡੇ ਵਿੱਚ ਬਹੁਤ ਪ੍ਰੈਸ ਵਾਲੇ, ਦਾਨੀ, ਦੇਸਾਂ ਤੋਂ ਦਾਨ ਕਰਨ ਵਾਲੇ ਵੀ ਭਾਈ ਗਰੀਬ ਲੋਕਾਂ ਦੀ ਮਦਦ ਲਈ ਕਰਨਾ ਕੁਛ, ਹੈ ਨਾ, ਬੜੇ ਪਰਮਾਤਮਾ ਨੂੰ ਮੰਨਣ ਵਾਲੇ ਤੁਹਾਡੇ ਨਾਲ ਖੜਨਗੇ। ਤੇ ਜੇ ਬੇਈਮਾਨੀ ਰਹੀ, ਚੱਲ ਚਲੀ ਜਾਣਾ, ਬੱਗਾ ਐਵੇਂ ਰੌਲਾ ਰੂਲਾ ਪਾ ਕੇ ਚਲਾ ਜਾਂਦਾ, ਆਕੜ ਬੜੀ। ਇੱਥੇ ਬੀਬੀ ਕਹੀ ਜਾਂਦੀ ਸੀਗੀ, ਮੈਂ ਅੰਦਰੋਂ ਸੜੀ ਪਈ ਸੀ ਮੇਰੀ ਆਤਮਾ। ਬੀਬੀ ਕਹੀ ਜਾਂਦੀ, ਬੱਗਾ ਬੁਲਾਉਂਦਾ ਨਹੀਂ ਹੈ। ਬੁਲਾਵਾਂ ਕੀ ਤੁਹਾਨੂੰ, ਤੁਹਾਡੇ ਮਗਰ ਮਗਰ ਤਾਂ ਲੱਗਾ ਫਿਰਦਾ, ਬੁਲਾਉਣਾ ਬਾਕੀ ਰਹਿ ਗਿਆ। ਕਿਉਂ ਬਈ?
ਇਸੇ ਨੇ ਕਿਹਾ, ਆਂਹਦੀ ਆਪ ਬੁਲਾ।
ਕਿਉਂ ਬਈ? ਐ ਨੂੰ ਧਿਆਨ ਕਰਿਓ ਰਾਜੇ, ਨਰੇਗਾ ਚਲਾਉਣੀ ਪੈਣੀ ਹੈ ਤੁਹਾਨੂੰ। ਨਰੇਗਾ ਬਹੁਤ ਵਧੀਆ ਕਾਨੂੰਨ ਹੈ ਤੁਹਾਡਾ, ਗਰੰਟੀ ਕਾਨੂੰਨ ਹੈ। ਐ ਨੂੰ ਧਿਆਨ ਕਰਿਓ ਰਾਜੇ, ਨਰੇਗਾ ਚਲਾਉਣੀ ਪੈਣੀ ਹੈ। ਨਰੇਗਾ ਗਰੰਟੀ ਕਾਨੂੰਨ ਆ, ਚਲਾ ਲਓ, ਸਰਕਾਰ ਕੋਲ ਕੋਈ ਪਾਵਰ ਨਹੀਂ ਹੈਗੀ ਇਹਨੂੰ ਬੰਦ ਕਰ ਸਕੇ। ਤੁਸੀਂ ਪੁੱਛੋ ਕਿਉਂ? ਕਿ ਸੰਵਿਧਾਨਕ ਹੱਕ ਆ, ਬਾਬਾ ਸਾਹਿਬ ਦੀ ਦੇਣ ਆ। ਕਿਸਾਨਾਂ ਦਾ ਲਿਖਿਆ ਕੁਛ ਨਹੀਂ ਸੀਗਾ, ਕਿਸਾਨਾਂ ਨੇ ਧਰਨਾ ਲਾਇਆ, ਅੱਜ ਰੋਡ ਤੇ ਉਹਨਾਂ ਨੂੰ ਟੋਲ ਪਰਚੀ ਮਾਫ ਆ। ਐਡੀਆਂ ਐਡੀਆਂ ਮੋਟਰਾਂ ਚੱਲਦੀਆਂ ਘਰਾਂ ਦੇ ਤੇ ਮੋਟਰਾਂ ਦਾ ਬਿੱਲ ਮਾਫ ਆ। 1 ਕਿੱਲੇ ਦੇ ਮਗਰ ਇੱਕ ਮਹੀਨੇ ਦਾ 2-2 ਹਜ਼ਾਰ ਰੁਪਇਆ ਮੋਦੀ ਸਰਕਾਰ ਦਾ ਪਾਉਂਦੀ ਉਹਨਾਂ ਤੇ, ਹੈ ਨਾ? ਪਾਉਂਦੀ ਹੈ ਨਾ? ਪਾਉਂਦੀ ਹੈ ਨਾ? ਉਹ ਇਕੱਠੇ ਹੋ ਕੇ ਤਾਕਤ ਬਣਾ ਕੇ ਲਿਆ। ਤੇ ਤੁਸੀਂ, ਤੁਹਾਡਾ ਸੰਵਿਧਾਨ ਚ 1952 ਦਾ, ਮੇਰੇ ਹਿਸਾਬ ਨਾਲ 70 ਤੇ 3, 73 ਸਾਲ ਹੋ ਗਏ, ਉਹ ਅਲਮਾਰੀਆਂ 'ਚ ਹੀ ਪਿਆ, ਤੁਸੀਂ ਲਾਗੂ ਹੀ ਨਹੀਂ ਕਰਵਾ ਸਕੇ। ਕਰਵਾਉਣਗੇ ਵੀ ਕਿਉਂ? ਕਰਵਾਉਣਗੇ ਵੀ ਕਿਉਂ? ਆਹ ਹਰਿਆਣਾ ਸਰਕਾਰ ਦੇ ਵਿੱਚ 3200 ਰੁਪਈਆ ਪੈਨਸ਼ਨ ਆ। ਹਰਿਆਣਾ ਸਰਕਾਰ ਨੇ ਰੱਖੜੀਆਂ ਵਾਲੇ ਦਿਨ 2-2 ਹਜ਼ਾਰ ਰੁਪਈਆ ਔਰਤਾਂ ਨੂੰ ਖਾਤੇ 'ਚ ਪਾਉਣਾ ਸ਼ੁਰੂ ਕਰਤਾ। ਸਾਡੇ ਭਗਵੰਤ ਮਾਨ ਨੇ ਕਿਹਾ ਸੀਗਾ, ਮੈਂ ਔਰਤਾਂ ਦੇ ਖਾਤੇ 'ਚ ਹਜ਼ਾਰ ਹਜ਼ਾਰ ਰੁਪਈਆ ਪਾਵਾਂਗਾ, ਇਹ ਵੀ ਸ਼ੁਰੂ ਕੀਤਾ। ਹਰਿਆਣੇ ਦੇ ਵਿੱਚ 3500 ਰੁਪਈਆ ਪੈਨਸ਼ਨ ਹੋਣ ਵਾਲੀ ਆ। ਸਾਡੀ ਪੰਜਾਬ ਸਰਕਾਰ ਦੀ ਪੈਨਸ਼ਨ 1500 ਆ, 12 ਐਂਟਰੀਆਂ ਹੁੰਦੀਆਂ ਸਾਲ 'ਚ। ਬੈਂਕ 'ਚੋਂ ਸਟੇਟਮੈਂਟ ਕੱਢ ਕੇ ਵੇਖੋ, ਅੱਠ ਨੌ ਐਂਟਰੀਆਂ ਨਿਕਲਦੀਆਂ, 12 ਐਂਟਰੀਆਂ ਨਹੀਂ ਨਿਕਲਦੀਆਂ।
ਮੈਂ ਨਹੀਂ ਕਹਿੰਦਾ, ਤੁਹਾਡੀ ਬੈਂਕ ਕਹਿੰਦੀ ਆ, ਪਰ ਉਹ ਕਰਨ ਵੀ ਕਿਉਂ? ਆਪਣੇ ਪੰਜਾਬ ਦੇ ਵਿੱਚ ਦਾਨੀ ਬਹੁਤ ਹੈਗੇ ਆ, ਲੰਗਰ ਲਾਉਂਦੇ ਆ ਨਾ, ਲਾਉਂਦੇ ਆ। ਲੰਗਰ ਕਿੱਥੇ ਖਾਂਦੇ ਆ? ਜਿੱਥੇ ਲੋਕ ਲਾਉਂਦੇ ਆ, ਉੱਥੇ ਹੀ ਜਾਂਦੇ ਆ, ਹਨਾ? ਚਾਹੇ ਰੋਡ ਤੇ ਲੰਘਦੇ ਟੱਪਦੇ। ਕਦੀ ਐਵੇਂ ਹੋਇਆ ਕਿ ਸ਼ਮਸ਼ਾਨ ਘਾਟ 'ਚ ਜਿੱਥੇ ਮੁਰਦੇ ਨੱਪਦੇ, ਉੱਥੇ ਕਿਸੇ ਨੇ ਲੰਗਰ ਲਾਇਆ ਸੀ? ਜੇ ਕੋਈ ਮੇਰੇ ਵਰਗਾ ਲਾ ਦੇ ਤੇ ਤੁਸੀਂ ਸਾਰੇ ਕਹੋਗੇ ਨਾ, ਪਾਗਲ ਹੈ, ਬੇਵਕੂਫ ਹੈ, ਲੰਗਰ ਕਿਤੇ ਮੁਰਦੇ ਲੰਗਰ ਖਾਂਦੇ ਹੁੰਦੇ ਆ, ਕਹੋਗੇ ਨਾ, ਹੈ ਨਾ? ਤੇ ਫਿਰ ਪੰਜਾਬ ਸਰਕਾਰ ਵੀ ਐਵੇਂ ਕਹਿੰਦੀ ਆ ਕਿ ਆਹ ਮੁਰਦੇ ਬੈਠੇ ਹੋਏ ਆ, ਬੋਲ ਤਾਂ ਸਕਦੇ ਨਹੀਂ, ਇਹਨਾਂ ਨੂੰ ਦੇਣ ਦੀ ਕੀ ਲੋੜ ਆ? ਕਿਉਂ ਬਈ? ਆਪਾਂ ਹੁਣ ਮੁਰਦੇ ਬਣੀਏ? ਮੁਰਦੇ ਬਣਨਾ? ਜੇ ਤਾਂ ਬੋਲਣ ਵਾਲੇ ਬਣਨਾ, ਆਪਦੇ ਹੱਕ ਮੰਗਣ ਵਾਲੇ ਬਣਨਾ, ਤਾਂ ਫਿਰ ਸਾਰੇ ਸਾਥ ਦੇ ਦਿਓ, ਵੱਟ ਕੱਢ ਦਿਆਂਗੇ। ਬਸ ਮੇਰਾ ਇੱਕ ਹੌਸਲਾ ਬਣਾ ਦਿਓ ਕਿ ਪ੍ਰਧਾਨ ਜੀ, ਨਰੇਗਾ ਸਾਡੀ ਆ, ਅਸੀਂ ਤੇਰੇ ਨਾਲ ਖੜ੍ਹੇ ਆਂ, ਮਹੀਨੇ 'ਚ ਇੱਕ ਵਾਰੀ ਦੋ ਵਾਰੀ ਤੁਹਾਡੇ ਨਾਲ ਜਾਵਾਂਗੇ। ਕੱਲਾ ਚੰਡੀਗੜ੍ਹ ਵੀ ਨਹੀਂ ਜਾਣਾ, ਦਿੱਲੀ ਵੀ ਜਾਣਾ ਤੇ ਤੁਹਾਡੇ ਇੰਨੇ ਖਰਚੇ 'ਚ ਹੀ ਦਿੱਲੀ ਦਾ ਗੇੜਾ ਲਵਾਵਾਂਗੇ, 200 ਰੁਪਈਏ 'ਚ ਅਪ ਡਾਊਨ ਕਰਵਾ ਦਿਆ ਕਰਾਂਗੇ ਤੁਹਾਡਾ। ਸਾਰਾ ਅਰੇਂਜਮੈਂਟ ਆ। ਬਾਈ ਨੇ ਹੌਸਲਾ ਵਧਾਇਆ, ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਮੈਂ ਫਿਰ ਇੱਕ ਵਾਰੀ ਪੁੱਛਦਾ ਕਿ ਹੁਣ ਭਾਈ ਸਾਹਿਬ 18 ਤਰੀਕ ਨੂੰ, ਕੱਲ੍ਹ 17 ਤਰੀਕ ਐਤਵਾਰ ਨੂੰ ਕਿੰਨੇ ਬੰਦਿਆਂ ਦੀ ਤਿਆਰੀ ਹੈ ਵੀ ਜਾਣ ਦੀ? ਸਾਰੇ ਵੇਖ ਲਓ, ਗਿਣਤੀ ਕਰ ਲਓ। ਹਾਂ ਬਈ।
ਆਪੋ ਆਪਦੀ ਜ਼ਿੰਮੇਵਾਰੀ ਨਾਲ ਤਿਆਰ ਹੋਣਾ, ਜਿਵੇਂ ਮਟੀਲੀ ਜਾਂਦੇ, ਸਾਰੇ ਇਕੱਠੇ ਹੋ ਕੇ ਆ ਜਾਇਆ ਜੀ ਮੰਦਰ ਦੇ ਬੂਹੇ, ਜਿਹਨੇ ਜਾਣਾ।
ਸ਼ਾਮ ਨੂੰ 5 ਵਜੇ ਟ੍ਰੇਨ ਤੇ ਚੜ੍ਹਾਉਣਾ ਤੁਹਾਨੂੰ, ਸਵੇਰ ਵਾਲੀ ਦੀ ਮੈਨੂੰ ਨੀਂਦ ਨਹੀਂ ਹੈਗੀ, ਸੁੱਚ ਬੰਦ ਕਰਕੇ ਬਹਿ ਜਾਂਦੇ ਜੀ। ਬੋਲੋ, ਬੋਲੋ। ਕੱਲ੍ਹ ਐਤਵਾਰ ਸ਼ਾਮ ਨੂੰ ਚੜ੍ਹਾਵਾਂਗੇ ਤੁਹਾਨੂੰ, ਕਿਉਂਕਿ ਜੇ ਤੈਨੂੰ ਸੋਮਵਾਰ ਮੈਂ ਬੁਲਾ ਲਿਆ ਤੇ ਸੋਮਵਾਰ ਨੂੰ ਸੁੱਚ ਬੰਦ ਕਰਦੇ, ਅੱਗੇ ਵੀ ਤਾਂ ਕੀਤਾ ਹੀ ਸੀ ਬੰਦ। ਕਿਉਂ ਬਈ? ਠੀਕ ਆ, ਤਿਆਰੀ ਕੱਲ੍ਹ ਸ਼ਾਮ ਦੀ? ਓਕੇ ਜੀ, ਬਾਏ, ਬੜੀ ਮਿਹਰਬਾਨੀ।